Samana 'ਚ ਚੇਤਨ ਸਿੰਘ ਜੋੜਾ ਮਾਜਰਾ ਲੋਕ ਸੰਪਰਕ ਮੰਤਰੀ ਪੰਜਾਬ ਨੇ ਕਿਹਾ ਕਿ ਪ- ਜਿਹੜਾ ਕਿ ਸੁਨੀਲ ਜਾਖੜ ਵੱਲੋਂ ਬਿਆਨ ਆਇਆ ਹੈ ਕਿ ਅਕਾਲੀ ਦਲ BJP ਅੱਡ ਚੁਣਾਵ ਲੜੇਗੀ, ਤੇ ਉਹਨਾਂ ਨੇ ਉਸ ਤੇ ਆਪਣੀ ਪ੍ਰਤੀਕਿਰਿਆ ਦਿੰਦੇ ਕਿਹਾ ਕਿ ਪੰਜਾਬ ਦੇ ਵਿੱਚ ਆਪ ਪਾਰਟੀ ਦੇ ਹੱਥਾਂ ਦੇ ਵਿੱਚ ਹੀ ਪੰਜਾਬ ਸੁਰੱਖਿਅਤ ਹੈ। ਉਹ ਜੋ ਕੇਂਦਰ ਸਰਕਾਰ ਕੇਜਰੀਵਾਲ ਉੱਤੇ ਉਹਨਾਂ ਨੂੰ ਜੇਲ੍ਹ 'ਚ ਡਾਲਣਾ ਚਾਹੁੰਦੀ ਹੈ, ਸਿਰਫ ਕੇਜਰੀਵਾਲ ਤੋਂ ਹੀ ਦੇਸ਼ ਕੀ ਸਰਕਾਰ ਡਰਦੀ ਹੈ। ਜਿਹੜਾ ਕਿ ਇੱਕ ਇਮਾਨਦਾਰ ਮੁੱਖ ਮੰਤਰੀ ਹੈ ਪੰਜਾ ਦੇਸ਼ ਦਾ, ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਲੇਕਿਨ ਪੰ- ਦੇਸ਼ ਦੇ ਲੋਕ ਸਮਝਦੇ ਹੈ ਕਿ ਕਿਸ ਤਰ੍ਹਾਂ ਕੀ ਰਾਜਨੀਤੀ ਹੋ ਰਹੀ ਹੈ। ਔਰ ਉਹਨਾਂ ਨੇ ਪੰਜਾਬ ਦੇ ਵਿੱਚ ਕਿਹਾ ਕਿ ਅਕਾਲੀ ਦਲ BJP ਦਾ ਗੱਠਜੋੜ ਨਹੀਂ ਹੋਇਆ ਹੈ। ਇਹਨਾਂ ਨੇ ਹੁਣ ਤੱਕ ਪੰਜਾਬ ਦੇ ਲੋਕਾਂ ਨੂੰ ਧਰਮ ਦੇ ਨਾਮ ਤੇ ਲੜਾਇਆ ਹੈ। ਪੰਜਾਬ ਦਾ ਭਲਾ ਕੋਈ ਨਹੀਂ ਕਰ ਸਕਦਾ, ਪੰਜਾਬ ਦਾ ਭਲਾ ਸਿਰਫ ਆਪ ਪਾਰਟੀ ਕੀ ਸਰਕਾਰ ਹੀ ਕਰ ਸਕਦੀ ਹੈ।
ਦੇਖੋ, ਅ, ਮੇਰੇ ਖਿਆਲ ਪਹਿਲੀ ਸਰਕਾਰ ਹੈ ਜਿਹਨੇ ਦੋ ਸਾਲਾਂ ਦੇ ਵਿੱਚ ਵੀ, ਦੋ ਸਾਲ ਹਜੇ ਹੋਏ ਨੇ ਸਰਕਾਰ ਬਣੀ ਨੂੰ, ਦੋ ਸਾਲਾਂ ਦੇ ਵਿੱਚ ਬਹੁਤ ਵੱਡੇ ਕੰਮ ਜਿਹੜੇ ਪੰਜਾਬ ਦੇ ਵਿੱਚ ਕੀਤੇ ਨੇ। ਉਹ ਤੁਸੀਂ ਕਿਸੇ ਵੀ ਖੇਤਰ 'ਚ ਲੈ ਲਓ, ਚਾਹੇ ਐਜੂਕੇਸ਼ਨ 'ਚ ਲੈ ਲਓ, ਹੈਲਥ 'ਚ ਲੈ ਲਓ, ਜਾਂ ਜਿਵੇਂ ਅ, ਪਿਛਲੇ ਲੰਬੇ ਸਮੇਂ ਤੋਂ ਜਦੋਂ ਰੌਲਾ ਪੈਂਦਾ ਸੀ ਕਿ ਪੰਜਾਬ ਦੇ ਪਾਣੀਆਂ ਦਾ ਰਾਖਾ ਫਲਾਣਾ ਮੁੱਖ ਮੰਤਰੀ ਹੈ, ਫਲਾਣਾ ਮੁੱਖ ਮੰਤਰੀ ਹੈ, ਅਸਲ ਦੇ ਵਿੱਚ ਅਸਲੀ ਪਾਣੀਆਂ ਦਾ ਰਾਖਾ ਸਰਦਾਰ ਭਗਵੰਤ ਸਿੰਘ ਮਾਨ ਨੇ, ਜਿਨ੍ਹਾਂ ਨੇ ਟੇਲਾਂ ਤੱਕ ਜਿਹੜਾ ਪਾਣੀ ਪਹੁੰਚਦਾ ਕੀਤਾ। ਸੋ ਇਸ ਕਰਕੇ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਇਮਾਨਦਾਰੀ ਨਾਲ ਉਹਨਾਂ ਦੀ ਸਾਰੀ ਟੀਮ ਐਨ ਪੰਜਾਬ ਦੇ ਹਿੱਤਾਂ ਲਈ ਇੱਕ ਇੱਕ ਕਦਮ ਪੁੱਟ ਰਹੇ ਨੇ ਔਰ ਪੰਜਾਬ ਦੇ ਭਲੇ ਲਈ ਜਿਹੜਾ।
ਦਿੱਲੀ में ਆਪ ਪਾਰਟੀ ਕੇ ਜਿਹੜੇ ਵਰਕਰ ਪ੍ਰਦਰਸ਼ਨ ਕਰ ਰਹੇ ਹੈ ਕੇਜਰੀਵਾਲ ਦੇ ਲਈ, ਉਹ ਅੱਜ ਉਹਨਾਂ ਤੇ ਗ੍ਰਿਫਤਾਰ ਕੀਤਾ ਹੈ, ਹਰਜੋਤ ਬੈਂਸ ਨੂੰ ਵੀ ਗ੍ਰਿਫਤਾਰ ਕਰ ਲਿਆ, ਹੋਰ ਵਰਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ, ਪੁਲਿਸ ਪੂਰੀ ਤਰ੍ਹਾਂ ਉੱਥੇ ਉਹ ਕਰ ਰਹੀ ਹੈ। ਕੀ ਕਹਿਣਾ ਇਸ ਤੁਹਾਡਾ?
ਦੇਖੋ, ਸਭ ਤੋਂ ਪਹਿਲੇ ਮੈਂ ਦੱਸਣਾ ਚਾਹੁੰਦਾ, ਜਿਹੜੀ BJP ਹੈ ਉਹ ਕਿਤੇ ਨਾ ਕਿਤੇ ਡਿਕਟੇਟਰਸ਼ਿਪ ਕਰ ਰਹੀ ਹੈ, ਕਿਉਂਕਿ ਅ, ਜੇ ਅਸੀਂ ਅ, ਅ, ਜਿਵੇਂ ਦੇਖੀਏ, ਜਿਹੜੇ ਪਹਿਲਾਂ ਸਾਡੇ ਲੀਡਰ ਸਾਹਿਬਾਨ ਜਿਹੜੇ ਅਰੈਸਟ ਕੀਤੇ ਉਹਨੇ, ਜਿਹੜਾ ਗ੍ਰਿਫਤਾਰ ਕੀਤਾ ਹੋਇਆ, ਅੱਜ ਤੱਕ ਉਹਨਾਂ ਦੇ ਕੋਈ ਸਾਬਤ ਨਹੀਂ ਕਰ ਸਕੇ, ਤਾਂ ਸਾਡੇ ਮੁੱਖ ਮੰਤਰੀ ਸਾਹਿਬ ਸੀਐਮ ਸ਼੍ਰੀ ਕੇਜਰੀਵਾਲ ਸਾਹਿਬ, ਉਹਨਾਂ ਨੂੰ ਅਰੈਸਟ ਕਰਕੇ ਉਹਨਾਂ ਤੋਂ ਕੀ ਸਾਬਤ ਕਰਨਾ ਚਾਹੁੰਦੇ? ਕੁਝ ਵੀ ਨਹੀਂ ਹੈ। ਉਹਨਾਂ ਦਾ ਨਾ ਕੋਈ ਕਿਸੇ ਅ, ਕੋਈ ਉਹਨਾਂ ਦੇ ਕੋਈ ਤੇ ਦਸਤਖਤ ਨੇ ਜਾਂ ਕੋਈ ਹੋਵੇ ਵੀ ਹਾਂ ਇਹ ਕੋਈ ਇੱਦਾਂ ਦਾ ਹੋਇਆ। ਪਰ ਇਹ ਹਕੀਕਤ ਦੇ ਵਿੱਚ ਜਿਹੜਾ ਇਲੈਕਟ੍ਰਲ ਬੌਂਡ ਜਿਹੜਾ ਅ, ਵੱਡਾ ਘਪਲਾ ਦੇਸ਼ ਦੇ ਵਿੱਚ ਹੋਇਆ, ਉਹ ਤੋਂ ਧਿਆਨ ਭਟਕਾਉਣ ਵਾਸਤੇ ਅ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ। ਅ, ਕੇਜਰੀਵਾਲ ਸਾਹਿਬ ਪੂਰੇ ਇਮਾਨਦਾਰ ਨੇ ਔਰ ਉਹਨਾਂ ਤੇ ਕੋਈ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ। ਜਦੋਂ ਬਾਹਰ ਆਉਣਗੇ, ਉਹਨਾਂ ਦਾ ਜਿਹੜਾ ਅ, ਜਿਹੜਾ ਚਿਹਰਾ ਹੋਰ ਨਿਖਰ ਕੇ ਜਿਹੜਾ ਦੇਸ਼ ਦੇ ਸਾਹਮਣੇ ਆਊ।
ਅਕਾਲੀ ਦਲ ਔਰ BJP ਦਾ ਗੱਠਜੋੜ ਟੁੱਟ ਗਿਆ, ਅਕਾਲੀ ਦਲ ਅਕੇਲਾ ਲੜ ਰਿਹਾ ਹੈ, BJP ਅਲੱਗ ਲੜ ਰਹੀ ਹੈ। ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ ਪੰਜਾਬ ਲਈ?
ਨਹੀਂ, ਦੇਖੋ, ਇਹ ਸਭ ਮੌਕਾ ਪ੍ਰਸਤ ਨੇ। ਜਦੋਂ ਲੱਗਿਆ ਕਿ ਸ- ਸਾਡੇ ਪੰਜਾਬ ਦੇ ਵਿੱਚ ਜੇ ਅਸੀਂ ਇਹਨਾਂ ਨਾਲ ਰਹਾਂਗੇ ਸਾਡਾ ਨੁਕਸਾਨ ਹੋਊਗਾ, ਉਦੋਂ ਹੱਥ ਪਿੱਛੇ ਖਿੱਚ ਲਿਆ। ਹੁਣ ਕਿਉਂਕਿ ਉਹਨਾਂ ਦੀ ਬੇੜੀ ਡੁੱਬਦੀ ਨਜ਼ਰ ਆ ਰਹੀ ਹੈ, ਤਾਂ ਉਹਨਾਂ ਨੂੰ ਇਹ ਵੀ BJP ਦੇ ਸਹਾਰੇ ਅਸੀਂ ਤਰ ਜਾਂਗੇ। ਤਰਨਾ ਕੋਈ ਨਹੀਂ ਹੈ। ਨਾ BJP ਪੰਜਾਬ ਦੇ ਹਿੱਤ ਦੀ ਹੈ, ਨਾ ਅਕਾਲੀ ਦਲ ਪੰਜਾਬ ਦੇ ਹਿੱਤ ਦਾ। ਉਹਨਾਂ ਨੇ ਸਿਰਫ ਧਰਮ ਦੇ ਨਾਂ ਤੇ ਰੋਟੀਆਂ ਸੇਕੀਆਂ ਨੇ। ਹਕੀਕਤ ਦੇ ਵਿੱਚ ਨਾ ਕੋਈ ਧਰਮ ਦਾ ਪ੍ਰਚਾਰ ਕਰਿਆ, ਨਾ ਕੋਈ ਐਦਾਂ ਦਾ ਕਿ ਐਡੀ ਵੱਡੀ ਸੰਸਥਾ ਦੇ ਵਿੱਚ ਉਹ ਰਹੇ ਨੇ, ਜਿਹੜਾ ਐਜੀਪੀਸੀ ਹੈ, ਜਿਹੜੀ ਬਹੁਤ ਵੱਡੀ ਸੰਸਥਾ ਸਾਡੇ ਦੇਸ਼ ਦੀ, ਉਹਦੇ ਰਾਹੀਂ ਕਿ ਮੈਡੀਕਲ ਕਾਲਜ ਖੋਲ੍ਹੇ ਹੋਣ ਜਾਂ ਚੰਗੇ ਸਕੂਲ ਖੋਲ੍ਹੇ ਹੋਣ ਜਿੱਥੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦਿੱਤੀ ਜਾਂਦੀ, ਉਸ ਪਾਸੇ ਵੱਲ ਵੀ ਉਹਨਾਂ ਨੇ ਉਹਨਾਂ ਨੇ ਸਿਰਫ ਉਹਨਾਂ ਨੂੰ ਧਾਰਮਿਕ ਸੰਸਥਾਵਾਂ ਨੂੰ ਆਪਣੀ ਇਲੈਕਸ਼ਨ ਵਾਸਤੇ ਵਰਤੇ ਨੇ, ਉੱਥੋਂ ਪੈਸਾ ਉਹਦਾ ਦੁਰਉਪਯੋਗ ਕਰਦੇ ਰਹੇ ਨੇ। ਸੋ ਇਸੇ ਕਰਕੇ ਅੱਜ ਉਹ ਇਸ ਹਾਲਾਤ ਤੇ ਨੇ ਕਿ ਉਹਨਾਂ
ਜਾਖੜ ਸਾਹਿਬ ਕਹਿ ਰਹੇ ਪੰਜਾਬ ਦੇ ਭਵਿੱਖ ਦੇ ਲਈ ਅਸੀਂ ਅੱਡ ਹੋਏ ਹਾਂ। ਕਿਆ ਕਹੋਗੇ, ਪੰਜਾਬ ਦਾ ਭਵਿੱਖ ਹੋਣਾ ਕਿ ਹੈ ਸੁਰੱਖਿਅਤ ਹੋਣਾ ਕਿ?
ਦੇਖੋ ਜੀ, ਜਾਖੜ ਸਾਹਿਬ ਨੂੰ ਪਹਿਲਾਂ ਤਾਂ ਇਹੀ ਨਹੀਂ ਪਤਾ ਉਹ ਕਿਹੜੇ ਭਵਿੱਖ ਦੀ ਗੱਲ ਕਰਦੇ ਨੇ। ਹਜੇ ਤਾਂ ਉਹਨਾਂ ਦਾ ਆਪਦਾ ਭਵਿੱਖ ਨਹੀਂ ਸਮਝ ਲੱਗ ਰਿਹਾ ਵੀ ਉਹਦਾ ਉਹਨਾਂ ਦਾ ਭਵਿੱਖ ਕੀ ਹੈ, ਕਿਉਂਕਿ ਪਹਿਲਾਂ ਕਾਂਗਰਸ 'ਚ ਕਾਂਗਰਸ 'ਚ ਨਹੀਂ ਜਿੱਤ ਸਕੇ, ਹੁਣ ਉਹ BJP 'ਚ ਚਲੇ ਗਏ, BJP 'ਚ ਵੀ ਉਹਨਾਂ ਦੀ ਦਾਲ ਨਿਕਲਣੀ, ਫਿਰ ਅਗਲੀ ਵਾਰੀ ਦੇਖੋ ਕਿੱਥੇ ਜਾ ਕੇ ਭਵਿੱਖ ਬਣਾਉਣਗੇ। ਹਜੇ ਆਪਦਾ ਭਵਿੱਖ ਬਣਾਉਣ ਤੇ ਲੱਗੇ।
Thank you sir, thank you. Cameraman ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.